ਹੈਲੋ ਸਟੂਡੈਂਟਸ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ YouTube channel Takshila academy Bathinda ਦੇ ਵਿੱਚ। ਤਾਂ ਦੋ ਲੜੀਆਂ ਮੈਂ ਪਹਿਲਾਂ ਪੰਜਾਬ ਹਿਸਟਰੀ ਐਂਡ ਕਲਚਰ ਨੂੰ ਲੈ ਕੇ ਪਾਤੀਆਂ ਸੀਗੀਆਂ। ਅੱਜ ਤੀਜੀ ਜਿਹੜੀ ਲੜੀ ਹੈ ਟੈਸਟ ਦੀ, ਉਹ ਪਾਈ ਜਾ ਰਹੀ ਹੈ। ਅੱਜ ਜਿਹੜਾ ਆਪਣੇ ਟੈਸਟ ਹੈ ਰਿਲੇਟਡ ਟੂ ਪੰਜਾਬ, ਇਹ ਸੋਲ੍ਹਵੀਂ ਸਦੀ ਦੇ ਵਿੱਚ ਪੰਜਾਬ ਦੇ ਜਿਹੜੇ ਹਾਲਾਤ ਹੈ, ਸੋਲ੍ਹਵੀਂ ਸਦੀ ਦੇ ਵਿੱਚ ਕਿਹੋ ਜਿਹਾ ਪੰਜਾਬ ਸੀਗਾ, ਕਿਉਂਕਿ ਪਹਿਲਾਂ ਆਪਾਂ ਦੋ ਟੈਸਟ ਹੱਲ ਕਰ ਚੁੱਕੇ ਹਾਂ, ਇੱਕ ਪੰਜਾਬ ਦੀਆਂ ਭੌਗੋਲਿਕ ਜਿਹੜੀਆਂ ਭੌਤਿਕ ਵਿਸ਼ੇਸ਼ਤਾਵਾਂ ਔਰ ਦੂਸਰਾ ਪੰਜਾਬ ਦੇ ਹਿਸਟੋਰੀਕਲ ਸੋਰਸਸ। ਤੇ ਇਹ ਜਿਹੜਾ ਟੌਪਿਕ ਹੈ, ਸੋਲ੍ਹਵੀਂ ਸਦੀ ਦੇ ਵਿੱਚ, ਸਿਕਸਟੀਨ ਸੈਂਚਰੀ ਦੇ ਵਿੱਚ ਪੰਜਾਬ ਦੀ ਜਿਹੜੀ ਸਿਚੁਏਸ਼ਨ ਸੀ, ਚਾਹੇ ਉਹ ਰਾਜਨੀਤਿਕ ਸੀ, ਚਾਹੇ ਸਮਾਜਿਕ ਸੀ ਔਰ ਚਾਹੇ ਆਰਥਿਕ ਸੀ। ਤਾਂ ਪਹਿਲਾ ਕੁਐਸਚਨ ਆਪਣਾ ਇੱਥੇ, ਲੋਧੀ ਵੰਸ਼ ਦਾ ਸੰਸਥਾਪਕ ਕੌਣ ਸੀ? ਤਾਂ ਲੋਧੀ ਵੰਸ਼, ਬਿਲਕੁਲ ਜੀ, ਸਾਡੇ ਕੋਲੇ ਆਪਸ਼ਨ ਦਿੱਤੇ ਹੋਏ ਆ, ਬਹਿਲੋਲ ਲੋਧੀ, ਦੌਲਤ ਖਾਨ ਲੋਧੀ, ਸਿਕੰਦਰ ਲੋਧੀ ਔਰ ਇਬਰਾਹਿਮ ਲੋਧੀ। ਤਾਂ ਲੋਧੀ ਵੰਸ਼ ਮੈਂ ਤੁਹਾਨੂੰ ਇਹ ਦੱਸ ਦਿੰਦਾ, ਲੋਧੀ ਵੰਸ਼ ਦੀ ਜਿਹੜੀ ਸਥਾਪਨਾ ਹੈ ਉਹ ਬਹਿਲੋਲ ਲੋਧੀ ਨੇ ਕੀਤੀ ਸੀ। ਬਹਿਲੋਲ ਲੋਧੀ, ਇਹਦਾ ਇਹ ਆਨਸਰ ਹੈ, ਪਹਿਲੇ ਕੁਐਸਚਨ ਦਾ ਆਨਸਰ ਹੈ ਆਨਸਰ ਨੰਬਰ ਇੱਕ, ਉੱਤਰ ਨੰਬਰ ਇੱਕ। ਦੂਜਾ ਕੁਐਸਚਨ ਹੈ, ਬਹਿਲੋਲ ਲੋਧੀ ਕਦੋਂ ਦਿੱਲੀ ਦੇ ਸਿੰਘਾਸਨ ਤੇ ਜਾਂ ਤਖਤ ਤੇ ਬੈਠਿਆ ਸੀ? ਕਦੋਂ ਬੈਠਾ ਸੀ? ਤਾਂ ਬਹਿਲੋਲ ਲੋਧੀ ਚੌਦਾਂ ਸੌ ਇਕਵੰਜਾ ਤੋਂ ਲੈ ਕੇ ਤੇ ਚੌਦਾਂ ਸੌ ਉਣਾਨਵੇਂ, ਉਨਾਨਵੇਂ ਤੱਕ ਇਹ ਆਪਦੇ ਤਖਤ ਤੇ ਰਿਹਾ ਸੀ। ਸੋ ਦੂਜੇ ਦਾ ਜਿਹੜਾ ਆਨਸਰ ਹੈ ਉਹ ਹੈ ਉੱਤਰ ਨੰਬਰ ਦੋ। ਬਹਿਲੋਲ ਲੋਧੀ ਦਿੱਲੀ ਦੇ ਸਿੰਘਾਸਨ ਤੇ ਕਦੋਂ ਬੈਠਾ? ਚੌਦਾਂ ਸੌ ਇਕਵੰਜਾ ਦੇ ਵਿੱਚ ਬੈਠਾ ਸੀ, ਚੌਦਾਂ ਸੌ ਇਕਵੰਜਾ ਦੇ ਵਿੱਚ। ਤੀਜਾ ਕੁਐਸਚਨ ਹੈ, ਇਬਰਾਹਿਮ ਲੋਧੀ ਸਿੰਘਾਸਨ ਤੇ ਕਦੋਂ ਬੈਠਾ? ਤਾਂ ਤੀਜਾ ਕੁਐਸਚਨ ਦਾ ਜਿਹੜਾ ਉੱਤਰ ਹੈ ਉਹ ਹੈ ਪੰਦਰਾਂ ਸੌ ਸਤਾਰਾਂ। ਪੰਦਰਾਂ ਸੌ ਸਤਾਰਾਂ ਦੇ ਵਿੱਚ ਇਬਰਾਹਿਮ ਲੋਧੀ ਜਿਹੜਾ ਦਿੱਲੀ ਦੇ ਤਖਤ ਤੇ ਜਾਂ ਸਿੰਘਾਸਨ ਤੇ ਬੈਠਿਆ ਸੀ। ਇਹ ਪੰਦਰਾਂ ਸੌ ਸਤਾਰਾਂ ਤੋਂ ਲੈ ਕੇ ਤੇ ਪੰਦਰਾਂ ਸੌ ਛੱਬੀ ਤੱਕ ਇਹ ਇਹਦੇ ਅਧੀਨ ਰਹੀ ਹੈ ਪੂਰੀ ਦਾ ਪੂਰਾ ਦਿੱਲੀ। ਇਹ ਲੋਧੀ ਸੀਗੇ। ਲੋਧੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ ਇੱਥੇ ਥੋੜ੍ਹੀ ਜੀ ਵੀ, ਸਭ ਤੋਂ ਪਹਿਲਾਂ ਬਹਿਲੋਲ ਲੋਧੀ ਚੌਦਾਂ ਸੌ ਇਕਵੰਜਾ ਤੋਂ ਚੌਦਾਂ ਸੌ ਉਣਾਨਵੇਂ, ਫਿਰ ਉਸ ਤੋਂ ਬਾਅਦ ਸਿਕੰਦਰ ਲੋਧੀ ਆਇਆ, ਚੌਦਾਂ ਸੌ ਉਣਾਨਵੇਂ ਤੋਂ ਪੰਦਰਾਂ ਸੌ ਸਤਾਰਾਂ ਤੱਕ ਉਹ ਰਹਿੰਦਾ, ਕਿਉਂਕਿ ਬੇਟਾ ਸੀ ਬਹਿਲੋਲ ਲੋਧੀ ਦਾ। ਤੀਸਰਾ ਬੰਦਾ ਸੀ ਇਬਰਾਹਿਮ ਲੋਧੀ। ਇਬਰਾਹਿਮ ਲੋਧੀ ਦਾ ਸਮਾਂ ਪੰਦਰਾਂ ਸੌ ਸਤਾਰਾਂ ਤੋਂ ਪੰਦਰਾਂ ਸੌ ਛੱਬੀ ਸੀ। ਸੋ ਇਬਰਾਹਿਮ ਲੋਧੀ ਨੂੰ ਹਰਾ ਕੇ ਹੀ ਬਾਬਰ ਨੇ ਭਾਰਤ ਦੇ ਵਿੱਚ ਮੁਗਲ ਵੰਸ਼ ਦੀ ਸਥਾਪਨਾ ਕੀਤੀ ਸੀ।
ਅਗਲਾ ਕੁਐਸਚਨ ਹੈ ਜਿਹੜਾ ਉਹ ਹੈ ਵੀ ਦੌਲਤ ਖਾਨ ਲੋਧੀ ਕੌਣ ਸੀ? ਚੌਥਾ ਕੁਐਸਚਨ, ਦੌਲਤ ਖਾਨ ਲੋਧੀ। ਆਪਾਂ ਸਾਰਿਆਂ ਨੂੰ ਪਤਾ ਹੈ, ਸਿੰਪਲ ਜੀ ਗੱਲ ਹੈ, ਦੌਲਤ ਖਾਨ ਲੋਧੀ ਪੰਜਾਬ ਦਾ ਸੂਬੇਦਾਰ ਸੀ, ਪੰਜਾਬ ਦਾ ਸੂਬੇਦਾਰ ਸੀ। ਪੰਜਾਬ ਦਾ ਸੂਬੇਦਾਰ ਨਾ ਜਿਹੜਾ ਲੋਧੀਆਂ ਦੇ ਅਧੀਨ ਜਿਹੜਾ ਪੰਜਾਬ ਰਿਹਾ, ਮੈਂ ਥੋੜ੍ਹਾ ਜਿਹਾ ਇੱਥੇ ਫਿਰ ਕਲੀਅਰ ਕਰਦਾ ਤੁਹਾਨੂੰ ਗੱਲ। ਤਤਾਰ ਖਾਂ ਲੋਧੀ ਚੌਦਾਂ ਸੌ ਉਣਹੱਤਰ ਦੇ ਵਿੱਚ ਪੰਜਾਬ ਦਾ ਪਹਿਲਾ ਗਵਰਨਰ ਨਿਯੁਕਤ ਕੀਤਾ ਗਿਆ ਸੀ, ਤਤਾਰ ਖਾਂ ਲੋਧੀ। ਇਹ ਰਿਸ਼ਤੇਦਾਰ ਸੀਗਾ ਬਹਿਲੋਲ ਖਾਂ ਲੋਧੀ ਦਾ ਕੋਈ ਨਜ਼ਦੀਕੀ, ਔਰ ਚੌਦਾਂ ਸੌ ਉਣਹੱਤਰ ਦੇ ਵਿੱਚ ਇਹਨੂੰ ਪੰਜਾਬ ਦਾ ਗਵਰਨਰ ਬਣਾਇਆ ਗਿਆ ਔਰ ਚੌਦਾਂ ਸੌ ਪਚਾਸੀ ਤੱਕ ਇਹ ਰਿਹਾ, ਚੌਦਾਂ ਸੌ ਪਚਾਸੀ ਤੱਕ, ਠੀਕ ਹੈ। ਉਦੋਂ ਬਾਅਦ ਦੌਲਤ ਖਾਂ ਲੋਧੀ, ਇਹ ਤਤਾਰ ਖਾਂ ਲੋਧੀ ਦਾ ਬੇਟਾ ਸੀ, ਤਤਾਰ ਖਾਂ ਲੋਧੀ ਦਾ ਬੇਟਾ ਸੀ। ਉਦੋਂ ਬਾਅਦ ਪੰਜਾਬ ਦਾ ਸੂਬੇਦਾਰ ਤਤਾਰ ਖਾਂ ਲੋਧੀ ਨੂੰ ਅਸੀਂ ਪੜ੍ਹਦੇ ਹਾਂ, ਠੀਕ ਹੈ। ਤਾਂ ਅਗਲਾ ਕੁਐਸਚਨ ਹੈ ਜਿਹੜਾ ਪੰਜਵਾਂ, ਦੌਲਤ ਖਾਂ ਲੋਧੀ ਪੰਜਾਬ ਦਾ ਸੂਬੇਦਾਰ ਕਦੋਂ ਨਿਯੁਕਤ ਕੀਤਾ ਗਿਆ? ਤਾਂ ਇਹਦਾ ਆਨਸਰ ਹੈ ਪੰਦਰਾਂ ਸੌ, ਪੂਰਾ ਪੰਦਰਾਂ ਸੌ ਈਸਵੀ ਦੇ ਵਿੱਚ ਇਹਨੂੰ ਨਿਯੁਕਤ ਕੀਤਾ ਸੀਗਾ। ਤਾਂ ਸਿਕੰਦਰ ਲੋਧੀ ਨੇ ਇਹਨੂੰ ਪੰਜਾਬ ਦਾ ਗਵਰਨਰ ਨਿਯੁਕਤ ਕੀਤਾ ਸੀ, ਸਿਕੰਦਰ ਲੋਧੀ ਨੇ। ਅਗਲਾ ਕੁਐਸਚਨ ਹੈ ਛੇਵਾਂ, ਪੰਜਾਬ ਦੇ ਤਿਕੋਣੇ ਸੰਘਰਸ਼ ਵਿੱਚ ਕੌਣ ਸ਼ਾਮਲ ਨਹੀਂ ਸੀ? ਇੱਕ ਟ੍ਰਾਇੰਗੂਲਰ ਇੱਕ ਸਟਰਗਲ ਚੱਲੀ ਹੈ, ਇੱਕ ਤਿਕੋਣਾ ਸੰਘਰਸ਼ ਚੱਲਿਆ। ਤਿਕੋਣਾ ਸੰਘਰਸ਼ ਹਿਸਟਰੀ 'ਚ ਦੋ ਥਾਂ ਤੇ ਚੱਲਿਆ, ਇੱਕ ਤਾਂ ਸਾਊਥ ਹਿਸਟਰੀ 'ਚ ਚੱਲਿਆ ਤਿੰਨ ਵੰਸ਼ਾਂ ਦੇ ਵਿਚਾਲੇ, ਔਰ ਉਹ ਜਿਹੜਾ ਸਾਊਥ ਹਿਸਟਰੀ ਹੈ ਉਹ ਪਾਲ, ਗੁੱਜਰ ਪ੍ਰਤੀਹਾਰ ਤੇ ਰਾਸ਼ਟਰਕੂਟਾਂ ਦੇ ਵਿਚਾਲੇ ਚੱਲਦਾ ਹੈਗਾ। ਇਹ ਜਿਹੜਾ ਸੀਗਾ ਪੰਜਾਬ ਵਾਲਾ, ਪੰਜਾਬ 'ਚ ਤਿਕੋਣਾ ਸੰਘਰਸ਼, ਇਹ 'ਚ ਕੌਣ ਸ਼ਾਮਲ ਨਹੀਂ ਸੀ? ਆਪਸ਼ਨ ਹੈ ਬਾਬਰ, ਇਬਰਾਹਿਮ ਲੋਧੀ, ਦੌਲਤ ਖਾਂ ਲੋਧੀ ਤੇ ਆਲਮ ਖਾਂ ਲੋਧੀ। ਵੈਸੇ ਇਹ ਆਨਸਰ ਕਲੀਅਰ ਹੋਣਾ ਚਾਹੀਦਾ ਆਪਾਂ ਨੂੰ ਛੇਵਾਂ, ਕਿਉਂਕਿ ਇਹਦੇ ਇਹਦਾ ਆਨਸਰ ਹੈ ਚੌਥਾ, ਆਲਮ ਖਾਂ ਲੋਧੀ ਸ਼ਾਮਲ ਨਹੀਂ ਸੀ। ਇਹ ਤਿਕੋਣਾ ਸੰਘਰਸ਼ ਕੀ ਸੀ? ਇੱਕ ਪਾਸੇ ਤਾਂ ਇਬਰਾਹਿਮ ਲੋਧੀ ਜਿਹੜਾ ਦਿੱਲੀ ਦਾ ਸੁਲਤਾਨ ਸੀ, ਦੂਜੇ ਪਾਸੇ ਦੌਲਤ ਖਾਂ ਲੋਧੀ ਜਿਹੜਾ ਪੰਜਾਬ ਦਾ ਸੂਬੇਦਾਰ ਸੀ, ਤੇ ਤੀਜਾ ਸੀ ਬਾਬਰ ਮੁਗਲ ਬਾਦਸ਼ਾਹ। ਇਹਨਾਂ ਤਿੰਨਾਂ ਦੇ ਵਿਚਾਲੇ ਅਸਲ ਦੇ ਵਿੱਚ ਭਾਰਤ ਦੀ ਜਿਹੜੀ ਸੱਤਾ ਪ੍ਰਾਪਤੀ ਹੈ ਉਹਨੂੰ ਲੈ ਕੇ ਸੰਘਰਸ਼ ਚੱਲ ਰਿਹਾ ਸੀ। ਇਸੇ ਕਰਕੇ ਤਿਕੋਣਾ ਸੰਘਰਸ਼ ਕਹਿੰਦੇ ਆ ਇਸੇ, ਟਰਾਈ ਪਾਰਟੀ ਸਟਰਗਲ, ਤਿਕੋਣਾ ਸੰਘਰਸ਼। ਅਗਲਾ ਕੁਐਸਚਨ, ਸੱਤਵਾਂ, ਬਾਬਰ ਨੇ ਪੰਜਾਬ ਤੇ ਪਹਿਲਾ ਹਮਲਾ ਕਦੋਂ ਕੀਤਾ? ਸਿੰਪਲ ਕੁਐਸਚਨ ਹੈ, ਬਿਲਕੁਲ ਡਾਟੇ ਵਾਲਾ ਕੁਐਸਚਨ ਹੈ। ਪਹਿਲਾ ਹਮਲਾ ਤਾਂ ਪੰਦਰਾਂ ਸੌ ਉੱਨੀ ਦੇ ਵਿੱਚ ਪਹਿਲਾ ਹਮਲਾ ਕੀਤਾ ਸੀ, ਪੰਦਰਾਂ ਸੌ ਉੱਨੀ ਦੇ ਵਿੱਚ, ਜਨਵਰੀ ਪੰਦਰਾਂ ਸੌ ਉੱਨੀ ਦੇ ਵਿੱਚ। ਇੱਥੇ ਬਾਬਰ ਨੇ ਭੇਰਾ ਤੇ ਬਜੌਰ ਦੋ ਖੇਤਰਾਂ ਤੇ ਕਬਜ਼ਾ ਕੀਤਾ ਸੀ। ਬਾਬਰ ਨੇ ਭੇਰਾ ਤੇ ਬਜੌਰ ਇਹ ਦੋ ਖੇਤਰਾਂ ਤੇ ਕਬਜ਼ਾ ਕਰ ਲਿਆ ਸੀਗਾ ਤੇ ਬਾਅਦ ਦੇ ਵਿੱਚ ਇਹ ਇਲਾਕੇ ਹਿੰਦੂ ਬੇਗ ਨੂੰ ਸਪੁਰਦ ਕਰਕੇ ਆ ਵਾਪਸ ਚਲਾ ਗਿਆ ਸੀਗਾ, ਕਿਉਂਕਿ ਕਾਬਲ ਦੇ ਵਿੱਚ ਕੋਈ ਸੰਘਰਸ਼ ਹੋ ਗਿਆ ਸੀਗਾ ਇਹਦੇ ਵਿਰੁੱਧ। ਸੋ ਅਗਲਾ ਕੁਐਸਚਨ ਅੱਠਵਾਂ, ਬਾਬਰ ਨੇ ਸੈਦਪੁਰ ਤੇ ਹਮਲਾ ਕਦੋਂ ਕੀਤਾ? ਸੈਦਪੁਰ, ਸੈਦਪੁਰ ਵਾਲਾ ਕੁਐਸਚਨ ਕਿਉਂਕਿ ਬਾਬੇ ਨਾਨਕ ਨਾਲ ਵੀ ਜਾ ਜੁੜਦਾ ਹੈ। ਅੱਠਵਾਂ ਕੁਐਸਚਨ ਹੈ, ਫੇਮਸ ਹੈ, ਕੁਐਸਚਨ ਆ ਸਕਦਾ ਆਪਾਂ ਨੂੰ ਪੇਪਰ 'ਚ ਬਿਲਕੁਲ। ਪੰਦਰਾਂ ਸੌ ਵੀਹ ਦੇ ਵਿੱਚ ਸੈਦਪੁਰ ਤੇ ਕਦੋਂ ਹਮਲਾ ਕੀਤਾ? ਦੂਜਾ ਆਪਸ਼ਨ ਹੈ ਇਹਦਾ, ਪੰਦਰਾਂ ਸੌ ਵੀਹ ਦੇ ਵਿੱਚ ਸੈਦਪੁਰ ਤੇ ਹਮਲਾ ਕੀਤਾ। ਠੀਕ ਹੈ, ਇਹ ਬਹੁਤ ਮਹੱਤਵਪੂਰਨ ਹਮਲਾ ਹੈ। ਸੈਦਪੁਰ ਏਮਨਾਬਾਦ ਤੇ ਹਮਲਾ ਕੀਤਾ ਸੀਗਾ ਔਰ ਇੱਥੇ ਹੀ ਗੁਰੂ ਨਾਨਕ ਸਾਹਿਬ ਦੇ ਨਾਲ ਉਹਨਾਂ ਦੀ ਭੇਂਟ ਹੋਈ ਸੀਗੀ ਤੇ ਬਾਬਰ ਬਾਣੀ ਹੈ ਜਿਹੜੀ ਉਹ ਇੱਥੇ ਹੀ ਰਚੀ ਗਈ ਹੈ ਗੁਰੂ ਨਾਨਕ ਸਾਹਿਬ ਜੀ ਦੁਆਰਾ, ਹੈ ਨਾ। ਖੁਰਾਸਾਨ ਖਮਸਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ ਨਾ ਦੇਈ ਕਰਤਾ ਤੇ ਜਮਕਰ ਮੁਗਲ ਚੜਾਇਆ। ਤੇ ਪਾਪਾਂ ਦੀ ਜੰਜ ਦੇ ਨਾਲ ਤੁਲਨਾ ਕੀਤੀ ਹੈ ਬਾਬਰ ਦੇ ਹਮਲੇ ਦੀ, ਵੀ ਪਾਪ ਦੀ ਜੰਜ ਲੈ ਕਾਬਲੋਂ ਧਾਇਆ, ਕੈਸਾ ਕਰੀ ਗਿਆਨ ਵੇ ਲਾਲੋ। ਸੋ ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ, ਪੰਜਾਬ ਨਾਲ ਸੰਬੰਧਿਤ ਆ ਸਕਦਾ ਵੀ ਆਪਣੇ ਪੰਜਾਬ ਨਾਲ ਸੰਬੰਧਿਤ ਪੇਪਰਾਂ ਦੇ ਵਿੱਚ। ਅਗਲਾ ਕੁਐਸਚਨ ਹੈ ਨੌਵਾਂ, ਬਾਬਰ ਨੇ ਸੈਦਪੁਰ ਤੇ ਹਮਲੇ ਸਮੇਂ ਕਿਹੜੇ ਸਿੱਖ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਸੀ? ਸਿੰਪਲ ਕੁਐਸਚਨ ਹੈ ਬਿਲਕੁਲ, ਇਹ ਆਨਸਰ ਹੈ ਇਹਦਾ, ਗੁਰੂ ਨਾਨਕ ਸਾਹਿਬ ਜੀ ਨੂੰ ਗ੍ਰਿਫਤਾਰ ਕਰ ਲਿਆ ਸੀਗਾ। ਇੱਥੇ ਫਿਰ ਉਹ ਬਾਬਰ ਬਾਣੀ ਜਿਹੜੀ ਰਚੀ ਜਾਂਦੀ ਹੈ ਗੁਰੂ ਸਾਹਿਬ ਦੁਆਰਾ, ਇਤਿਹਾਸਕ ਬਾਣੀ ਹੈ, ਕੁਐਸਚਨ ਆ ਸਕਦਾ ਬਿਲਕੁਲ ਇਹ। ਠੀਕ ਹੈ, ਇਤਿਹਾਸਕ ਬਾਣੀ ਕਿਉਂ ਕਹਿੰਦੇ ਹੋ? ਕਿਉਂਕਿ ਬਾਬਰ ਦੇ ਹਮਲੇ ਦੀ ਚਰਚਾ ਇਹਦੇ ਵਿੱਚ ਬਾਣੀ ਦੇ ਵਿੱਚ ਹੁੰਦੀ ਹੈ। ਚਾਰ ਸ਼ਬਦਾਂ ਦੇ ਵਿੱਚ ਇਹ ਬਾਣੀ ਰਚੀ ਗਈ ਹੈ। ਰਾਗ ਤਿਲੰਗ ਤੇ ਰਾਗ ਸੂਹੀ ਵਰਤਿਆ ਗਿਆ ਇਹਦੇ ਵਿੱਚ। ਚਲੋ ਇਹ ਰਾਗਾਂ ਵਾਲਾ ਕੁਐਸਚਨ ਆਪਣੇ ਇੱਥੇ ਹਿਸਟੋਰੀਕਲ ਪੱਖ ਤੋਂ ਜਿਹੜਾ ਹੈ ਆਪਣੇ ਨਾਲ ਸੰਬੰਧਿਤ ਨਹੀਂ ਹੈ, ਪਰ ਮੈਂ ਇੱਕ ਵਾਰੀ ਜ਼ਰੂਰ ਕਲੀਅਰ ਕਰਤਾ ਤੁਹਾਨੂੰ। ਅਗਲਾ ਕੁਐਸਚਨ ਦਸਵਾਂ, ਬਾਬਰ ਤੇ ਇਬਰਾਹਿਮ ਲੋਧੀ ਵਿਚਾਲੇ ਪਾਣੀਪਤ ਦੀ ਲੜਾਈ ਕਦੋਂ ਲੜੀ ਗਈ? ਬਹੁਤ ਇੰਪੋਰਟੈਂਟ ਕੁਐਸਚਨ ਹੈ, ਇੱਕ ਪਹਿਲਾਂ ਵੀ ਇਹ ਗੱਲ ਡਿਸਕਸ ਹੋਈ ਸੀ। ਤਾਂ ਪਾਣੀਪਤ ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ, ਬਹੁਤ ਭਿਆਨਕ ਲੜਾਈ, ਬਹੁਤ ਫੈਸਲਾਕੁਨ ਡਿਸੀਜ਼ਿਵ ਬੈਟਲ ਆਖਿਆ ਜਾਂਦਾ ਹੈ। ਕਿਉਂ? ਕਿਉਂਕਿ ਇਹ ਲੜਾਈ ਦੇ ਨਾਲ ਭਾਰਤ ਦੇ ਵਿੱਚ ਲੋਧੀ ਵੰਸ਼ ਦਾ ਖਾਤਮਾ ਹੁੰਦਾ ਤੇ ਮੁਗਲ ਸਾਮਰਾਜ ਦੀ ਜਿਹੜੀ ਉਹ ਸਥਾਪਨਾ ਬਾਬਰ ਦੁਆਰਾ ਕੀਤੀ ਜਾਂਦੀ ਹੈ। ਅਗਲਾ ਕੁਐਸਚਨ, ਪਾਣੀਪਤ ਦੀ ਪਹਿਲੀ ਲੜਾਈ ਵਿੱਚ ਕਿਸ ਦੀ ਹਾਰ ਹੋਈ ਹੈ? ਕਲੀਅਰ ਹੈ ਜੀ, ਇਬਰਾਹਿਮ ਲੋਧੀ ਦੀ ਹਾਰ ਹੋਈ। ਆਨਸਰ ਨੰਬਰ ਤਿੰਨ ਹੈ ਇਹਦਾ, ਇਬਰਾਹਿਮ ਲੋਧੀ ਦੀ ਹਾਰ ਹੋਈ।
ਅਗਲਾ ਕੁਐਸਚਨ, ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦਾ ਮੁਸਲਮ ਸਮਾਜ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ? ਤਾਂ ਇਹ ਤਿੰਨ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ ਜੀ। ਤਿੰਨ ਭਾਗ ਸੀਗੇ। ਤਿੰਨ ਭਾਗਾਂ 'ਚ ਵੰਡ ਕੇ ਪੜ੍ਹਦੇ ਹਾਂ ਪੂਰੇ ਮੁਸਲਮ ਸਮਾਜ ਨੂੰ: ਉੱਚ ਸ਼੍ਰੇਣੀ, ਮੱਧ ਸ਼੍ਰੇਣੀ ਤੇ ਨੀਵੀਂ ਸ਼੍ਰੇਣੀ। ਉੱਚ ਸ਼੍ਰੇਣੀ, ਮੱਧ ਸ਼੍ਰੇਣੀ ਤੇ ਨੀਵੀਂ ਸ਼੍ਰੇਣੀ। ਅਗਲਾ ਕੁਐਸਚਨ ਹੈ ਜਿਹੜਾ ਸਾਡਾ, ਉਹ ਹੈ ਤੇਰ੍ਹਵਾਂ, ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦੇ ਮੁਸਲਮ ਸਮਾਜ ਦੀ ਉੱਚ ਸ਼੍ਰੇਣੀ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜੀ ਸ਼੍ਰੇਣੀ ਸ਼ਾਮਲ ਨਹੀਂ ਸੀ? ਤਾਂ ਸਾਡੇ ਕੋਲੇ ਆਪਸ਼ਨ ਹੈ ਮਲਕ ਹੈ, ਸ਼ੇਖ ਹੈ, ਇਕਤਾਦਾਰ ਹੈ ਤੇ ਵਪਾਰੀ ਹੈ। ਇੱਥੇ ਨੰਬਰ ਚਾਰ, ਉੱਚ ਸ਼੍ਰੇਣੀ ਦੇ ਵਿੱਚ ਵਪਾਰੀ ਸ਼ਾਮਲ ਨਹੀਂ ਸੀ। ਸਿੱਧਾ ਆਨਸਰ ਹੈ ਸਾਡੇ ਕੋਲੇ। ਜਿਹੜੀ ਉੱਚ ਸ਼੍ਰੇਣੀ ਹੈ ਮੁਸਲਮਾਨਾਂ ਦੀ, ਉਹਦੇ ਵਿੱਚ ਇਹ ਸੀਗੇ ਬਾਕੀ, ਕਿਉਂਕਿ ਮੈਂ ਦੱਸ ਦੇਣਾ, ਅਮੀਰ ਸੀ, ਖਾਨ ਸੀ, ਸ਼ੇਖ, ਮਲਿਕ, ਇਕਤਾਦਾਰ, ਉਲੇਮਾ, ਕਾਜੀ, ਇਹ ਸਾਰੇ ਉੱਚ ਸ਼੍ਰੇਣੀ 'ਚ ਸ਼ਾਮਲ ਸੀ ਤੇ ਵਪਾਰੀ ਸ਼ਾਮਲ ਨਹੀਂ ਸੀਗੇ। ਇਹ ਕੁਐਸਚਨ ਆ ਸਕਦਾ ਇਸ ਤਰ੍ਹਾਂ ਦਾ ਤੁਰਦਾ ਫਿਰਦਾ। ਅਗਲਾ ਕੁਐਸਚਨ ਹੈ, ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦੇ ਮੁਸਲਮ ਸਮਾਜ ਦੀ ਮੱਧ ਸ਼੍ਰੇਣੀ ਵਿੱਚ ਕੌਣ ਸ਼ਾਮਲ ਸੀ? ਕੌਣ ਸ਼ਾਮਲ ਸੀ? ਉੱਪਰਲਾ ਕੁਐਸਚਨ ਸੀ ਨਹੀਂ ਸੀ, ਇੱਥੇ ਕੌਣ ਸ਼ਾਮਲ ਸੀ? ਸਾਡੇ ਕੋਲ ਚਾਰ ਆਪਸ਼ਨ ਹੈ: ਵਪਾਰੀ, ਸੈਨਿਕ, ਕਿਸਾਨ, ਸਾਰੇ। ਤੇ ਇਹਦਾ ਆਨਸਰ ਉਪਰੋਕਤ ਸਾਰੇ, ਕਿਉਂਕਿ ਵਪਾਰੀ ਵੀ ਸੀ, ਸੈਨਿਕ ਵੀ ਸੀ, ਕਿਸਾਨ ਵੀ ਸੀ ਔਰ ਛੋਟੇ ਜਿਹੜੇ ਕਰਮਚਾਰੀ ਸੀਗੇ, ਛੋਟੇ ਅਫੀਸਰ, ਉਹ ਵੀ ਸ਼ਾਮਲ ਸੀਗੇ ਇੱਥੇ। ਤੀਜਾ ਕੁਐਸਚਨ, ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦੇ ਮੁਸਲਮ ਸਮਾਜ ਦੀ ਨੀਵੀਂ ਸ਼੍ਰੇਣੀ ਵਿੱਚੋਂ ਹੇਠ ਲਿਖਿਆਂ ਵਿੱਚੋਂ ਕੌਣ ਸ਼ਾਮਲ ਨਹੀਂ ਸੀ? ਨੀਵੀਂ ਸ਼੍ਰੇਣੀ, ਤਾਂ ਨੀ ਆਪਸ਼ਨ ਹੈ ਕਾਜੀ, ਨੌਕਰ, ਦਾਸ, ਮਜ਼ਦੂਰ। ਤਾਂ ਇਹ ਵੀ ਆਨਸਰ ਕਲੀਅਰ ਹੈ। ਇਹਦਾ ਆਨਸਰ ਪਹਿਲਾ ਹੈ, ਉੱਤਰ ਪਹਿਲਾ ਇਹਦਾ ਕਾਜੀ। ਕਾਜੀ ਸ਼ਾਮਲ ਨਹੀਂ ਸੀ। ਨੀਵੀਂ ਸ਼੍ਰੇਣੀ ਦੇ ਵਿੱਚ ਸਾਰੇ ਨੌਕਰ, ਕਾਮੇ, ਦਾਸ, ਦਾਸੀਆਂ, ਮਜ਼ਦੂਰ ਸਾਰੇ ਸ਼ਾਮਲ ਸੀਗੇ। ਅਗਲਾ ਸੋਲ੍ਹਵਾਂ ਕੁਐਸਚਨ ਹੈ, ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦੇ ਮੁਸਲਮਾਨਾਂ ਦਾ ਸਭ ਤੋਂ ਪ੍ਰਸਿੱਧ ਸਿੱਖਿਆ ਕੇਂਦਰ ਕਿਹੜਾ ਸੀ? ਬਹੁਤ ਇੰਪੋਰਟੈਂਟ ਕੁਐਸਚਨ ਹੈ। ਲਾਹੌਰ ਸਿੱਖਿਆ ਕੇਂਦਰ, ਐਜੂਕੇਸ਼ਨਲ ਜਿਹੜਾ ਪ੍ਰਸਿੱਧ ਇੰਸਟੀਟਿਊਸ਼ਨ। ਤਾਂ ਉਹ ਦੇਖੋ, ਸਿੱਖਿਆ ਇਹਨਾਂ ਨੂੰ ਮੁੱਲਾ, ਉਲੇਮਾ ਜਾਂ ਮੌਲਵੀ ਦਿੰਦੇ ਸੀਗੇ। ਮਸਜਿਦਾਂ ਵਿੱਚ ਖਾਸ ਕਰਕੇ ਸਿੱਖਿਆ ਦਿੱਤੀ ਜਾਂਦੀ ਸੀ। ਇਹਨਾਂ ਦੇ ਨਾਲ ਸਿੱਖਿਆ ਕੇਂਦਰ, ਜਿਵੇਂ ਆਪਾਂ ਕਹਿ ਦਿੰਦੇ ਹਾਂ ਪ੍ਰਾਇਮਰੀ ਸਕੂਲ ਹੈ, ਹਾਈ ਸਕੂਲ ਹੈ, ਸੀਨੀਅਰ ਸੈਕੰਡਰੀ ਸਕੂਲ ਹੈ, ਐ ਮੁਸਲਮਾਨਾਂ ਦੇ ਵੀ ਸਿੱਖਿਆ ਸੰਸਥਾਵਾਂ ਦੇ ਨਾਮ ਸੀ। ਮਕਤਬਾ, ਮਕਤਬਾ ਇਹਨਾਂ ਦਾ ਪ੍ਰਾਇਮਰੀ ਸਕੂਲ ਸੀ, ਨੋਟ ਕਰ ਲਓ ਮਾੜਾ ਜਿਹਾ, ਮਕਤਬਾ ਪ੍ਰਾਇਮਰੀ ਸੀ। ਉਦੋਂ ਬਾਅਦ ਮਦਰਸਾ, ਇਹ ਹਾਈ ਸਕੂਲ ਸੀ ਤੇ ਮਦਰਸਾ ਅਲ ਇਆਸ, ਇਹ ਚ ਜਿਹੜੀ ਹਾਇਰ ਸੈਕੰਡਰੀ ਐਜੂਕੇਸ਼ਨ ਇਹ ਸੀਨੀਅਰ ਸੈਕੰਡਰੀ ਲਿਖ ਸਕਦੇ ਹੋ, ਉਹਨੂੰ ਕਾਲਜ ਲਿਖ ਸਕਦੇ ਹੋ, ਇੱਥੇ ਦਿੱਤੀ ਜਾਂਦੀ ਸੀ। ਤਿੰਨ ਇੰਸਟੀਟਿਊਸ਼ਨ ਸੀ, ਮਕਤਬਾ, ਮਦਰਸਾ ਤੇ ਮਦਰਸਾ ਅਲ ਇਆਸ। ਵੈਸੇ ਤਾਂ ਦੋ ਕੇਂਦਰ ਬਹੁਤ ਪ੍ਰਸਿੱਧ ਰਹੇ ਹੈ, ਲਾਹੌਰ ਤੇ ਮੁਲਤਾਨ, ਪਰ ਇੱਥੇ ਆਪਣੇ ਕੋਲੇ ਆਪਸ਼ਨ ਦੇ ਵਿੱਚ ਜਿਹੜਾ ਆ ਰਿਹਾ ਉਹ ਸਾਡੇ ਕੋਲੇ ਲਾਹੌਰ ਆਪਸ਼ਨ ਹੈ ਇੱਥੇ, ਕਿਉਂਕਿ ਬਾਕੀ ਸਰਹੰਦ, ਪਿਸ਼ਾਵਰ, ਜਲੰਧਰ ਇਹ ਇੰਨੇ ਫੇਮਸ ਨਹੀਂ ਸੀਗੇ। ਸੋ ਆਨਸਰ ਚਾਰ ਹੈ। ਸਤਾਰਵਾਂ ਕੁਐਸਚਨ, ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦੇ ਲੋਕਾਂ ਦਾ ਮੁੱਖ ਕਿੱਤਾ ਕੀ ਸੀ? ਇਹ ਵੀ ਕੁਐਸਚਨ ਬਹੁਤ ਇੰਪੋਰਟੈਂਟ ਹੈ। ਵਪਾਰ ਸੀ ਕਿ ਉਦਯੋਗ ਸੀ ਕਿ ਖੇਤੀਬਾੜੀ ਸੀ ਕਿ ਪਸ਼ੂ ਪਾਲਣ ਸੀ? ਤਾਂ ਪੰਜਾਬ ਦੇ ਲੋਕਾਂ ਦਾ ਮੁੱਖ ਕਿੱਤਾ ਸੀ ਖੇਤੀਬਾੜੀ। ਖੇਤੀਬਾੜੀ ਤੇ ਆਧਾਰਿਤ ਸੀ, ਸ਼ੁਰੂ ਤੋਂ ਹੀ ਪੰਜਾਬ ਖੇਤੀਬਾੜੀ ਤੇ ਆਧਾਰਿਤ ਰਿਹਾ, ਠੀਕ ਹੈ। ਸਿੰਧੂ ਘਾਟੀ ਦੀ ਸਭਿਅਤਾ ਤੋਂ ਲੈ ਕੇ ਤੇ ਹੁਣ ਤੱਕ ਜਦੋਂ ਪੜ੍ਹਾਂਗੇ ਅਸੀਂ ਖੇਤੀਬਾੜੀ ਹੀ ਪੜ੍ਹਾਂਗੇ। ਅਗਲਾ ਕੁਐਸਚਨ ਹੈ ਜਿਹੜਾ, ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦੀ ਸਭ ਤੋਂ ਪ੍ਰਸਿੱਧ ਫਸਲ ਕਿਹੜੀ ਸੀ? ਕਣਕ, ਚੌਲ, ਗੰਨਾ, ਬਿਲਕੁਲ ਸਾਰੀਆਂ। ਚੌਥਾ ਆਨਸਰ ਹੈ ਉਪਰੋਕਤ ਸਾਰੀਆਂ ਹੀ ਫਸਲਾਂ ਜਿਹੜੀਆਂ ਉਹ ਪ੍ਰਸਿੱਧ ਸੀਗੀਆਂ। ਕਣਕ ਹੋ ਗਿਆ, ਚੌਲ ਹੋ ਗਿਆ, ਗੰਨਾ ਹੋ ਗਿਆ, ਮੱਕੀ ਹੋ ਗਈ, ਜੌਂ ਹੋ ਗਏ, ਠੀਕ ਹੈ, ਕਪਾਹ, ਬਾਜਰਾ, ਤਾਂ ਇਹ ਪ੍ਰਸਿੱਧ ਫਸਲਾਂ ਸੀਗੀਆਂ ਸਾਡੇ ਕੋਲ। ਇਸੇ ਕਰਕੇ ਇਹਨੂੰ ਅੰਨ ਦਾ ਭੰਡਾਰ ਵੀ ਕਿਹਾ ਜਾਂਦਾ। ਪਰ ਇੱਥੇ ਆਪਣੇ ਕੋਲੇ ਆਪਾਂ ਆਪਸ਼ਨ ਦੇ ਹਿਸਾਬ ਨਾਲ ਉੱਤਰ ਦੇਣਾ, ਸੋ ਸਾਰੀਆਂ ਹੀ ਸੀਗੀਆਂ। ਅਗਲਾ ਕੁਐਸਚਨ ਉੱਨੀਵਾਂ, ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦਾ ਸਭ ਤੋਂ ਪ੍ਰਸਿੱਧ ਉਦਯੋਗਿਕ ਕੇਂਦਰ ਕਿਹੜਾ ਸੀ? ਉਦਯੋਗਿਕ ਕੇਂਦਰ ਚਮੜਾ ਉਦਯੋਗ ਸੀ ਕਿ ਸ਼ਸਤਰ ਉਦਯੋਗ ਸੀ ਕਿ ਕੱਪੜਾ ਉਦਯੋਗ ਸੀ ਕਿ ਹਾਥੀ ਦੰਦ ਉਦਯੋਗ ਸੀ? ਤਾਂ ਇਹਦਾ ਉੱਤਰ ਹੈ ਨੰਬਰ ਦੋ, ਉੱਤਰ ਨੰਬਰ ਦੋ, ਆਪਸ਼ਨ ਨੰਬਰ ਦੋ ਹੈ ਕੱਪੜਾ ਉਦਯੋਗ। ਬਿਲਕੁਲ ਜੀ, ਸੋਲ੍ਹਵੀਂ ਪੰਜਾਬ ਦਾ ਸਭ ਤੋਂ ਪ੍ਰਸਿੱਧ ਜਿਹੜਾ ਉਦਯੋਗ ਹੈ ਉਹ ਕੱਪੜਾ ਉਦਯੋਗ ਸੀਗਾ। ਸੂਤੀ, ਉੱਨੀ, ਰੇਸ਼ਮੀ ਤਿੰਨੇ ਤਰ੍ਹਾਂ ਦੇ ਕੱਪੜੇ ਜਿਹੜੇ ਇੱਥੇ ਬਣਾਏ ਜਾਂਦੇ ਸੀਗੇ। ਅਗਲਾ ਕੁਐਸਚਨ ਸਾਡੇ ਕੋਲੇ ਵੀਹਵਾਂ, ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਹੇਠ ਲਿਖਿਆ ਵਿੱਚੋਂ ਕਿਹੜਾ ਗਰਮ ਕੱਪੜਾ ਉਦਯੋਗ ਦਾ ਕੇਂਦਰ ਨਹੀਂ ਸੀ? ਗਰਮ ਕੱਪੜਾ ਉਦਯੋਗ ਦਾ ਕੇਂਦਰ ਨਹੀਂ ਸੀ। ਤਾਂ ਗਰਮ ਕੱਪੜਾ ਆਪਸ਼ਨ ਹੈ ਜਲੰਧਰ, ਅੰਮ੍ਰਿਤਸਰ, ਕਸ਼ਮੀਰ ਤੇ ਕਾਂਗੜਾ। ਇਹਨਾਂ ਚੋਂ ਸਾਡੇ ਕੋਲ ਜਿਹੜਾ ਉੱਤਰ ਹੈ ਉਹ ਇੱਕ ਹੈ, ਆਪਸ਼ਨ ਨੰਬਰ ਇੱਕ ਜਲੰਧਰ। ਜਲੰਧਰ ਗਰਮ ਕੱਪੜਾ ਉਦਯੋਗ ਸੀ ਜਿਹੜਾ ਉਹ ਨਹੀਂ ਸੀਗਾ ਇੱਥੇ, ਕਿਉਂਕਿ ਅੰਮ੍ਰਿਤਸਰ, ਕਾਂਗੜਾ ਤੇ ਕਸ਼ਮੀਰ ਦੇ ਵਿੱਚ ਹੀ ਗਰਮ ਕੱਪੜੇ ਤਿਆਰ ਕੀਤੇ ਜਾਂਦੇ ਸੀ ਪ੍ਰੋਪਰਲੀ। ਅਗਲਾ ਕੁਐਸਚਨ ਹੈ, ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦਾ ਸਭ ਤੋਂ ਪ੍ਰਸਿੱਧ ਵਪਾਰਕ ਕੇਂਦਰ ਕਿਹੜਾ ਸੀ? ਸਭ ਤੋਂ ਪ੍ਰਸਿੱਧ ਸਾਡੇ ਕੋਲ ਆਪਸ਼ਨ ਹੈ ਲਾਹੌਰ, ਲੁਧਿਆਣਾ, ਜਲੰਧਰ, ਅੰਮ੍ਰਿਤਸਰ। ਤੇ ਲਾਹੌਰ ਸਭ ਤੋਂ ਪ੍ਰਸਿੱਧ ਵਪਾਰਕ ਕੇਂਦਰ ਸੀ, ਲਾਹੌਰ। ਅਗਲਾ ਕੁਐਸਚਨ ਹੈ ਸਾਡੇ ਕੋਲੇ ਬਾਈਵਾਂ, ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦੇ ਲੋਕਾਂ ਦਾ ਮੁੱਖ ਧਰਮ ਕਿਹੜਾ ਸੀ? ਇਸਲਾਮ, ਈਸਾਈ, ਹਿੰਦੂ, ਸਿੱਖ। ਤਾਂ ਮੁੱਖ ਧਰਮ ਹਿੰਦੂ ਸੀ, ਕਿਉਂਕਿ ਸਾਡੇ ਕੋਲੇ ਜ਼ਿਆਦੇ ਗਿਣਤੀ 'ਚ ਹਿੰਦੂ ਸੀਗੇ। ਉਦੋਂ ਬਾਅਦ ਇਸਲਾਮ ਫੈਲਦਾ ਅਤੇ ਫਿਰ ਸਿੱਖ ਧਰਮ ਪੈਦਾ ਹੁੰਦਾ, ਉਦੋਂ ਬਾਅਦ ਈਸਾਈ ਧਰਮ ਆਉਂਦਾ। ਤਾਂ ਇਹਦਾ ਸੋਲ੍ਹਵੀਂ ਬਾਈਵੇਂ ਦਾ ਜਿਹੜਾ ਆਨਸਰ ਹੈ ਉਹ ਹੈ ਦੂਜਾ, ਹਿੰਦੂ ਧਰਮ। ਤੇਈਵਾਂ ਕੁਐਸਚਨ ਹੈ ਜਿਹੜਾ, ਜੋਗੀਆਂ ਦੀ ਨਾਥਪੰਥੀ ਸ਼ਾਖਾ ਦੀ ਸਥਾਪਨਾ ਕਿਸ ਨੇ ਕੀਤੀ? ਤੇ ਗੋਰਖਨਾਥ ਨੇ ਕੀਤੀ ਸੀ। ਨਾਥਪੰਥੀ ਜਿਹੜੀ ਸ਼ਾਖਾ ਹੈ ਜੋਗੀਆਂ ਦੀ, ਇਹ ਗੋਰਖਨਾਥ ਨੇ ਸਥਾਪਨਾ ਇਹਦੀ ਕੀਤੀ ਸੀ। ਆਪਸ਼ਨ ਏ ਹੈ ਇਹਦਾ। ਚੌਵੀਵਾਂ ਕੁਐਸਚਨ ਹੈ, ਪੁਰਾਣਾਂ ਵਿੱਚ ਵਿਸ਼ਨੂੰ ਦੇ ਕਿੰਨੇ ਅਵਤਾਰਾਂ ਦਾ ਵਰਣਨ ਕੀਤਾ ਗਿਆ ਹੈ? ਪੁਰਾਣਾਂ ਦੇ ਵਿੱਚ ਚੌਵੀ ਅਵਤਾਰ ਮੰਨੇ ਗਏ ਆ ਵਿਸ਼ਨੂੰ ਦੇ। ਕਲੀਅਰ ਹੈ, ਇਹ ਨਾਰਮਲ ਕੁਐਸਚਨ ਹੈ, ਠੀਕ ਹੈ। ਆਪਸ਼ਨ ਨੰਬਰ ਤਿੰਨ ਹੈ, ਚੌਵੀ ਅਵਤਾਰਾਂ ਦਾ ਜਿਹੜਾ ਵਰਣਨ ਕੀਤਾ ਗਿਆ। ਅਗਲਾ ਕੁਐਸਚਨ ਹੈ ਪੱਚੀਵਾਂ, ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਹੇਠ ਲਿਖਿਆ ਵਿੱਚੋਂ ਕਿਹੜਾ ਮਤ ਹਿੰਦੂ ਧਰਮ ਨਾਲ ਸੰਬੰਧਿਤ ਨਹੀਂ ਸੀ? ਕਿਹੜਾ ਮਤ? ਸ਼ਿਵ ਮਤ, ਵਿਸ਼ਨੂੰ ਮਤ, ਸ਼ਕਤੀ ਮਤ ਕਿ ਸੂਫੀ ਮਤ? ਤਾਂ ਕਲੀਅਰ ਹੈ ਬਈ ਸਾਡੇ ਕੋਲੇ ਆਨਸਰ ਇਹਦਾ, ਸੂਫੀ ਮਤ ਸੰਬੰਧਿਤ ਨਹੀਂ ਸੀ, ਕਿਉਂਕਿ ਸ਼ਿਵ ਮਤ ਜਿਹੜੇ ਸ਼ਿਵ ਦੇ ਉਪਾਸਕ ਸੀ, ਵੈਸ਼ਨਵ ਮਤ ਜਿਹੜੇ ਵਿਸ਼ਨੂੰ ਦੇ ਉਪਾਸਕ ਸੀ ਤੇ ਸ਼ਕਤੀ ਮਤ ਜਿਹੜੇ ਦੇਵੀਆਂ ਦੇ ਉਪਾਸਕ ਸੀ, ਜਿਵੇਂ ਦੁਰਗਾ ਦੇਵੀ, ਕਾਲੀ ਦੇਵੀ, ਮਾਤਾਵਾਂ, ਉਹਨਾਂ ਦੇ ਉਪਾਸਕ ਸੀਗੇ ਜਿਹੜੇ। ਇਸੇ ਕਰਕੇ ਚੌਥਾ ਆਨਸਰ ਹੈ ਸੂਫੀ ਮਤ ਸੰਬੰਧਿਤ ਨਹੀਂ ਸੀ। ਅਗਲਾ ਕੁਐਸਚਨ ਹੈ, ਇਸਲਾਮ ਧਰਮ ਦਾ ਸੰਸਥਾਪਕ ਕੌਣ ਸੀ? ਤਾਂ ਇਹ ਬਿਲਕੁਲ ਸਿੰਪਲ ਆਨਸਰ ਹੈ, ਹਜ਼ਰਤ ਮੁਹੰਮਦ ਸਾਹਿਬ। ਤੀਜਾ ਆਨਸਰ ਹੈ ਸਾਡੇ ਕੋਲ ਇਹਦਾ, ਇਸਲਾਮ ਧਰਮ ਦੀ ਸਥਾਪਨਾ ਹਜ਼ਰਤ ਮੁਹੰਮਦ ਸਾਹਿਬ ਨੇ ਕੀਤੀ ਹੈ। ਅਗਲਾ ਕੁਐਸਚਨ, ਇਸਲਾਮ ਧਰਮ ਦੀ ਸਥਾਪਨਾ ਕਦੋਂ ਕੀਤੀ ਗਈ, ਕਿਹੜੀ ਸਦੀ ਦੇ ਵਿੱਚ? ਤਾਂ ਇਹ ਸੱਤਵੀਂ ਸਦੀ ਦੇ ਵਿੱਚ ਇਸਲਾਮ ਧਰਮ ਦੀ ਸਥਾਪਨਾ ਕੀਤੀ ਗਈ, ਸੱਤਵੀਂ ਸੈਂਚੁਰੀ ਜਿਹੜੀ ਸੱਤਵੀਂ ਸਦੀ ਦੇ ਵਿੱਚ ਇਸਲਾਮ ਧਰਮ ਦੀ ਜਿਹੜੀ ਸਥਾਪਨਾ ਉਹ ਕੀਤੀ ਗਈ ਹੈ। ਅਗਲਾ ਕੁਐਸਚਨ ਹੈ ਜਿਹੜਾ ਸਾਡੇ ਕੋਲੇ ਅਠਾਈਵਾਂ ਕੁਐਸਚਨ ਹੈ, ਇਸਲਾਮ ਧਰਮ ਦਾ ਪਹਿਲਾ ਖਲੀਫਾ ਕੌਣ ਸੀ? ਬਿਲਕੁਲ ਇਹ ਥੋੜ੍ਹਾ ਜਿਹਾ ਟੈਕਨੀਕਲ ਕੁਐਸਚਨ ਹੈ। ਪਹਿਲਾ ਖਲੀਫਾ, ਖਲੀਫਾ ਵੈਸੇ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਇਹ ਧਾਰਮਿਕ ਨੇਤਾ ਸੀਗੇ, ਮੁਸਲਮਾਨਾਂ ਦੇ ਧਾਰਮਿਕ ਨੇਤਾ ਨੂੰ ਖਲੀਫਾ ਮੰਨਿਆ ਜਾਂਦਾ ਹੈ। ਹਜ਼ਰਤ ਮੁਹੰਮਦ ਸਾਹਿਬ ਤੋਂ ਬਾਅਦ ਜਿਹਨਾਂ ਇਸਲਾਮ ਧਰਮ ਫੈਲਾਇਆ ਹੈ, ਉਹਨਾਂ ਨੂੰ ਅਸੀਂ ਖਲੀਫਾ ਕਹਿੰਦੇ ਹਾਂ ਤੇ ਇਹਨਾਂ ਦੀ ਸੀਟ ਬਗਦਾਦ ਦੇ ਵਿੱਚ ਹੈ, ਠੀਕ ਹੈ। ਔਰ ਇਸਲਾਮ ਧਰਮ ਦਾ ਪਹਿਲਾ ਖਲੀਫਾ ਅਬੂ ਬਕਰ, ਆਪਸ਼ਨ ਦੋ ਹੈ ਇੱਥੇ, ਅਬੂ ਬਕਰ ਸੀਗਾ, ਅਬੂ ਬਕਰ। ਅਗਲਾ ਕੁਐਸਚਨ ਹੈ, ਸੂਫੀ ਸ਼ੇਖਾਂ ਦੀ ਵਿਚਾਰਧਾਰਾ ਨੂੰ ਕੀ ਕਿਹਾ ਜਾਂਦਾ ਹੈ? ਸੂਫੀ ਸ਼ੇਖਾਂ ਦੀ ਵਿਚਾਰਧਾਰਾ, ਪੀਰ, ਦਰਗਾਹ, ਤਸੱਵੁਫ ਕੇ ਸਿਲਸਿਲਾ। ਇਹ ਥੋੜ੍ਹਾ ਜਿਹਾ ਲਿਟਰੇਰੀ ਕੁਐਸਚਨ ਹੈ, ਤਾਂ ਤਸੱਵੁਫ ਕਿਹਾ ਜਾਂਦਾ ਹੈ। ਆਪਸ਼ਨ ਤੀਜਾ ਤਸੱਵੁਫ। ਤਸੱਵੁਫ ਹੁੰਦਾ ਈਸ਼ਵਰੀ ਗਿਆਨ, ਇਹਨਾਂ ਦੇ ਕੰਸੈਪਟ, ਦੋ ਤਿੰਨ ਕੰਸੈਪਟ ਬਹੁਤ ਫੇਮਸ ਹੈ। ਇੱਕ ਤਾਂ ਤਸੱਵੁਫ, ਇਹਦਾ ਆਨਸਰ ਪਹਿਲਾਂ ਨੋਟ ਕਰ ਲਓ। ਸੂਫੀ ਸ਼ੇਖਾਂ ਦੀ ਵਿਚਾਰਧਾਰਾ ਨੂੰ ਤਸੱਵੁਫ ਕਿਹਾ ਜਾਂਦਾ ਹੈ, ਭਾਵ ਈਸ਼ਵਰੀ ਗਿਆਨ, ਠੀਕ ਹੈ। ਇੱਕ ਇਹਨਾਂ ਦਾ ਸਿਧਾਂਤ ਵਦਾਹਤ ਉਲ ਵਜੂਦ ਹੈ, ਉਹ ਹੈ ਇੱਕ ਰੱਬਤਾ ਦਾ ਹੋਣਾ, ਇੱਕ ਰੱਬਤਾ, ਤੌਹੀਦ, ਠੀਕ ਹੈ, ਇੱਕ ਰੱਬਤਾ, ਇੱਕ ਰੱਬਤਾ, ਤੌਹੀਦ ਸ਼ਬਦ ਵਰਤਿਆ ਜਾਂਦਾ ਇੱਕ ਰੱਬਤਾ ਦੇ ਲਈ। ਵਦਾਹਤ ਉਲ ਵਜੂਦ ਹੈ ਯੂਨਿਟੀ ਇਨ ਬੀਇੰਗ, ਆਪਦੇ ਆਪ ਨੂੰ ਪਰਮਾਤਮਾ ਦੇ ਵਿੱਚ, ਅੱਲਾ ਦੇ ਵਿੱਚ ਮਰਜ ਕਰ ਦੇਣਾ, ਇੱਕ ਹੋ ਜਾਣਾ, ਠੀਕ ਹੈ, ਜਿਵੇਂ ਆਪਾਂ ਕਹਿੰਦੇ ਜੋਤੀ ਜੋਤ ਸਮਾਉਣਾ। ਅਗਲਾ ਤੀਹਵਾਂ ਕੁਐਸਚਨ ਹੈ, ਚਿਸ਼ਤੀ ਸਿਲਸਿਲੇ ਦਾ ਸੰਸਥਾਪਕ ਕੌਣ ਸੀ? ਚਿਸ਼ਤੀ ਸਿਲਸਿਲਾ ਆ ਸਕਦਾ ਕੁਐਸਚਨ, ਪੰਜਾਬ ਨਾਲ ਸੰਬੰਧਿਤ ਰਿਹਾ ਹੈ। ਤਾਂ ਖਵਾਜਾ ਮੁਇਨਉদ্দিਨ ਚਿਸ਼ਤੀ ਇਹ ਚਿਸ਼ਤੀ ਸਿਲਸਿਲੇ ਦਾ ਸੰਸਥਾਪਕ ਸੀ। ਪਹਿਲਾ ਆਨਸਰ ਹੈ, ਚਿਸ਼ਤੀ ਸਿਲਸਿਲੇ ਦਾ ਸੰਸਥਾਪਕ ਕੌਣ ਸੀ? ਖਵਾਜਾ ਮੁਇਨਉদ্দিਨ ਚਿਸ਼ਤੀ। ਅਗਲਾ ਹੈ ਇਕੱਤੀਵਾਂ, ਪੰਜਾਬ ਵਿੱਚ ਚਿਸ਼ਤੀ ਸਿਲਸਿਲੇ ਦਾ ਸਭ ਤੋਂ ਪ੍ਰਸਿੱਧ ਪ੍ਰਚਾਰਕ ਕੌਣ ਸੀ? ਅਗਲਾ ਤਾਂ ਸਭ ਤੋਂ ਪ੍ਰਸਿੱਧ ਇਹ ਬਾਬਾ ਫਰੀਦ ਜਾਂ ਸ਼ੇਖ ਫਰੀਦ ਮੰਨਿਆ ਜਾਂਦਾ। ਬਿਲਕੁਲ ਜੀ, ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ, ਬਾਬਾ ਫਰੀਦ, ਠੀਕ ਹੈ। ਬਾਬਾ ਫਰੀਦ ਕਿਉਂਕਿ ਫਰੀਦਕੋਟ ਨਾਲ ਸੰਬੰਧਿਤ ਹੈ ਔਰ ਬਹੁਤ ਫੇਮਸ ਇਹ ਸੂਫੀ ਸੰਤ ਹੋਏ ਆ ਬਾਬਾ ਫਰੀਦ। ਗਿਆਰਾਂ ਸੌ ਤਿਹੱਤਰ ਦੇ ਵਿੱਚ ਮੁਲਤਾਨ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀਗਾ ਬਾਬਾ ਫਰੀਦ ਜੀ ਦਾ, ਔਰ ਇਹ ਪਹਿਲੇ ਸੂਫੀ ਕਵੀ ਹੈ ਜਿਨ੍ਹਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤਾ ਗਿਆ। ਇਹ ਨੋਟ ਕਰਨ ਵਾਲੀ ਗੱਲ ਹੈ। ਇਹਨਾਂ ਦੇ ਚਾਰ ਸ਼ਬਦ ਤੇ ਇੱਕ ਸੌ ਬਾਰਾਂ ਸ਼ਲੋਕ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਇੱਕੋ ਇੱਕ ਮੁਸਲਮਾਨ ਸੂਫੀ ਕਵੀ ਹੈ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਹਿੱਸਾ ਬਣੇ ਹੋਏ ਆ, ਦਰਜ ਹੈ। ਅਗਲਾ ਕੁਐਸਚਨ, ਪੰਜਾਬ ਵਿੱਚ ਸੁਹਰਾਵਰਦੀ ਸਿਲਸਿਲੇ ਦਾ ਮੁੱਖ ਕੇਂਦਰ ਕਿੱਥੇ ਸੀ? ਸੁਹਰਾਵਰਦੀ ਇਹ ਵੀ ਸਿਲਸਿਲਾ ਸੂਫੀਆਂ ਦੇ ਨਾ ਬਾਰਾਂ ਸਿਲਸਿਲੇ ਬਹੁਤ ਫੇਮਸ ਰਹੇ ਆ, ਵੈਸੇ ਜ਼ਿਆਦਾਤਰ ਬਾਰਾਂ ਮੰਨੇ ਜਾਂਦੇ ਆ, ਠੀਕ ਹੈ। ਉਹ ਕਈ ਕਿਤਾਬਾਂ 'ਚ ਚੌਦਾਂ ਵੀ ਦਿੱਤੇ ਗਏ ਆ। ਇਹ ਸਿਲਸਿਲੇ ਬਾਅਦ ਦੇ ਵਿੱਚ ਦੋ ਭਾਗਾਂ 'ਚ ਵੰਡੇ ਗਏ ਆ, ਸ਼ੀਆ ਤੇ ਸੁੰਨੀ, ਐਂ ਵੀ ਅਸੀਂ ਇਹਨਾਂ ਨੂੰ ਡਿਸਕਸ ਕਰਦੇ ਹਾਂ, ਠੀਕ ਹੈ। ਸ਼ੀਆ ਤੇ ਸੁੰਨੀ ਦੇ ਵਿੱਚ ਐਕਚੁਅਲੀ ਜਿਹੜੇ ਮੁਸਲਮਾਨ ਉਹਨਾਂ ਨੂੰ ਕੈਟਾਗਰਾਈਜ਼ ਕੀਤਾ ਗਿਆ, ਪਰ ਆਪਣਾ ਇੱਥੇ ਉਹ ਸੰਬੰਧ ਨਹੀਂ ਹੈ, ਕਿਉਂਕਿ ਦੋ ਚਾਰ ਗੱਲਾਂ ਕੰਸੈਪਟ ਦਿਮਾਗ 'ਚ ਆਉਂਦੇ ਆ ਜਿਹੜੇ ਮੈਂ ਨਾਲ ਦੀ ਨਾਲ ਹੀ ਕਲੀਅਰ ਕਰਦਾ ਤੁਰਿਆ ਜਾਂਦਾ ਤੁਹਾਡੇ ਕੁਐਸਚਨ ਦੇ ਹਿਸਾਬ ਨਾਲ। ਤਾਂ ਪੰਜਾਬ 'ਚ ਸੁਹਰਾਵਰਦੀ ਸਿਲਸਿਲੇ ਦਾ ਪ੍ਰਮੁੱਖ ਕੇਂਦਰ ਕਿੱਥੇ ਸੀ? ਤਾਂ ਮੁਲਤਾਨ, ਇਹਦਾ ਆਨਸਰ ਹੈ ਮੁਲਤਾਨ। ਸਾਡੇ ਕੋਲ ਚਾਰ ਆਪਸ਼ਨ ਹੈ, ਮੁਲਤਾਨ, ਲਾਹੌਰ, ਜਲੰਧਰ, ਅੰਮ੍ਰਿਤਸਰ, ਪਰ ਇਹਦਾ ਆਨਸਰ ਹੈ ਮੁਲਤਾਨ। ਮੁਲਤਾਨ ਇਹਦਾ ਮੁੱਖ ਕੇਂਦਰ ਸੀਗਾ। ਅਗਲਾ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਸ ਨੇ ਕਵਾਲੀ ਗਾਉਣ ਦੀ ਪ੍ਰਥਾ ਨੂੰ ਸ਼ੁਰੂ ਕੀਤਾ? ਕਵਾਲੀ ਜੀ ਸੂਫੀਆਂ ਨੇ ਕਵਾਲੀ ਗਾਉਣ ਦੀ ਪਰੰਪਰਾ ਨੂੰ ਸ਼ੁਰੂ ਕੀਤਾ ਸੀ, ਸੂਫੀਆਂ ਨੇ। ਤਾਂ ਇਹ ਤੇਤੀ ਕੁਐਸਚਨ ਆਪਾਂ ਹੱਲ ਕੀਤੇ ਆ, ਪਰ ਇਹਦੇ ਨਾਲ ਰਿਲੇਟਡ ਇੱਕ ਦੋ ਕੁਐਸਚਨ ਮੇਰੇ ਦਿਮਾਗ 'ਚ ਹੋਰ ਆਈ ਜਾਂਦੇ, ਆਪਾਂ ਡਿਸਕਸ ਕਰਾਂਗੇ। ਸੂਫੀ, ਕਿਉਂਕਿ ਆਪਾਂ ਸ਼ਬਦ ਯੂਜ਼ ਕੀਤਾ ਸੂਫੀ, ਸੋ ਸੂਫੀ ਕਿਹੜੀ ਭਾਸ਼ਾ ਦਾ ਸ਼ਬਦ ਹੈ? ਨੋਟ ਕਰ ਲਓ, ਅਰਬੀ ਭਾਸ਼ਾ ਦਾ ਸ਼ਬਦ ਹੈ। ਸੂਫੀ ਅਰਬੀ ਭਾਸ਼ਾ ਦਾ ਸ਼ਬਦ ਹੈ। ਸੂਫੀ ਦਾ ਜਿਹੜਾ ਅਰਥ ਹੈ ਉਹ ਸੂਫ ਤੋਂ ਲਿਆ ਗਿਆ, ਉੱਨ ਤੋਂ, ਉੱਨ ਤੋਂ, ਉੱਨ ਤੋਂ। ਇਹ ਲੋਕ ਕਾਲੇ ਉੱਨ ਦੇ ਕੱਪੜੇ ਪਾਉਂਦੇ ਸੀਗੇ ਤੇ ਲਾਈਨਾਂ ਦੇ ਵਿੱਚ ਲੱਗ ਕੇ ਨਮਾਜ਼ ਅਦਾ ਕਰਦੇ ਸੀ। ਉੱਥੋਂ ਫਿਰ ਸੂਫੀ ਸ਼ਬਦ ਹੈ ਜਿਹੜਾ ਉਹ ਪੈਦਾ ਹੋਇਆ। ਠੀਕ ਹੈ ਜੀ। ਇਹਨਾਂ ਦੀ ਵਿਚਾਰਧਾਰਾ ਨੂੰ ਜੋ ਆਪਾਂ ਪਹਿਲੇ ਕਹਿੰਦਾ ਤਸੱਵੁਫ ਕਿਹਾ ਜਾਂਦਾ, ਠੀਕ ਹੈ, ਤਸੱਵੁਫ ਕਿਹਾ ਜਾਂਦਾ। ਪੰਜਾਬ ਦੇ ਵਿੱਚ ਵੈਸੇ ਤਾਂ ਸਾਰੇ ਇਹਨਾਂ ਦੇ ਸਿਲਸਿਲੇ ਪ੍ਰਸਿੱਧ ਹੈ, ਪਰ ਦੋ ਸਿਲਸਿਲੇ ਆਪਾਂ ਗੱਲ ਹੀ ਕਰ ਚੁੱਕੇ ਹਾਂ, ਚਿਸ਼ਤੀ ਤੇ ਸੁਹਰਾਵਰਦੀ ਸਿਲਸਿਲਾ। ਚਿਸ਼ਤੀ ਤੇ ਸੁਹਰਾਵਰਦੀ। ਚਿਸ਼ਤੀ ਆਪਾਂ ਕਲੀਅਰ ਕਰ ਚੁੱਕੇ ਹਾਂ। ਚਿਸ਼ਤੀ ਸਿਲਸਿਲੇ ਦੀ ਨੀਂਹ ਇਹ ਅਜਮੇਰ ਦੇ ਵਿੱਚ ਖਵਾਜਾ ਮੁਇਨ ਉਦੀਨ ਚਿਸ਼ਤੀ ਨੇ ਰੱਖੀ ਸੀ ਤੇ ਪੰਜਾਬ ਦੇ ਵਿੱਚ ਬਾਬਾ ਫਰੀਦ ਜਾਂ ਸ਼ੇਖ ਫਰੀਦ ਜਿਨ੍ਹਾਂ ਨੂੰ ਕਹਿੰਦੇ ਆ, ਉਹ ਬਹੁਤ ਵੱਡੇ ਸੂਫੀ ਸੀਗੇ ਇਸ ਸਿਲਸਿਲੇ ਨਾਲ ਸੰਬੰਧਿਤ। ਜਿਹੜਾ ਸੁਹਰਾਵਰਦੀ ਸਿਲਸਿਲਾ ਸੀਗਾ, ਸੁਹਰਾਵਰਦੀ, ਇਹ ਮੁਲਤਾਨ ਦੇ ਵਿੱਚ ਸ਼ੇਖ ਬਹਾਉਦੀਨ ਜ਼ਕਰੀਆ ਨੇ ਇਹਦੀ ਨੀਂਹ ਰੱਖੀ ਸੀ। ਮੁਲਤਾਨ ਦੇ ਵਿੱਚ ਸ਼ੇਖ ਬਹਾਉਦੀਨ ਜ਼ਕਰੀਆ ਨੇ। ਠੀਕ ਹੈ ਜੀ। ਤਾਂ ਇਹ ਸੀਗੇ ਆਪਣੇ ਕੋਲੇ ਕੁਐਸਚਨ ਅੱਜ ਦੀ ਜਿਹੜੀ ਤੀਜੀ ਲੜੀ। ਕੱਲ੍ਹ ਨੂੰ ਆਪਾਂ ਚੌਥੀ ਲੜੀ ਲੈ ਕੇ ਆਵਾਂਗੇ ਪੰਜਾਬ ਨਾਲ ਸੰਬੰਧਿਤ। ਸੋ ਸ਼ੁਕਰੀਆ ਬਹੁਤ ਬਹੁਤ। ਬਾਕੀ ਸਟੂਡੈਂਟਸ ਨੂੰ ਵੀ ਦੱਸੋ, ਸ਼ੇਅਰ ਕਰੋ, ਠੀਕ ਹੈ, ਨੌਲੇਜ। ਇਹ ਕੁਐਸਚਨ ਸੀਰੀਜ਼ ਚੱਲ ਰਹੀ ਹੈ, ਨਾਲ ਦੀ ਨਾਲ ਹੀ ਮੇਰੀ ਕੋਸ਼ਿਸ਼ ਹੈ ਵੀ ਮੈਂ ਹੋਰ ਕੁਐਸਚਨ ਸੀਰੀਜ਼ ਵੀ ਪਾਉਂਦਾ ਰਵਾਂ ਟਾਈਮ ਦੇ ਹਿਸਾਬ ਨਾਲ, ਠੀਕ ਹੈ। ਤਾਂ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਬਾਰੇ ਦੱਸੋ ਤਾਂ ਕਿ ਬੱਚੇ ਵੱਧ ਤੋਂ ਵੱਧ ਫਾਇਦਾ ਉਠਾ ਸਕਣ ਇਹਨਾਂ ਕੁਐਸਚਨਸ ਨੂੰ ਹੱਲ ਕਰਕੇ।